ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆ ਗਏ ਹਾਂ ਸੇਲ ਵਾਲੇ ਸੂਟ। ਸੇਲ ਵਾਲੇ ਸੂਟ ਬੜੀ ਡਿਮਾਂਡ ਰਹਿੰਦੀ ਹੈ ਹਮੇਸ਼ਾ ਸੇਲ ਵਾਲੇ ਸੂਟਾਂ ਦੀ। ਤੇ ਫਿਰ ਆਪਾਂ ਲੈ ਕੇ ਆ ਗਏ ਹਾਂ ਕੁਝ ਭੈਣ ਭਰਾਵਾਂ ਨੇ ਜਿਹੜੇ ਹੋਲਡ ਰਖਵਾਏ ਸੀ ਉਹ ਸੂਟ ਨੇ, ਜਿਨ੍ਹਾਂ ਨੇ ਨਹੀਂ ਲਏ, ਤੇ ਕੁਝ ਸੂਟ ਜਿਹੜੇ ਸ਼ਾਇਦ ਤੁਸੀਂ ਦੇਖੇ ਹੋਣਗੇ, ਸ਼ਾਇਦ ਨਹੀਂ ਦੇਖੇ ਹੋਣਗੇ, ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਠੀਕ ਹੈ। ਤੇ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆਉਂਦੇ ਹਾਂ ਹਰ ਮਹੀਨੇ। ਇਸ ਮਹੀਨੇ ਵੀ ਥੋੜੇ ਕੁ ਦਿਨ ਰਹਿ ਗਏ ਨੇ, ਆਪਾਂ ਇਸ ਮਹੀਨੇ ਦੇ ਲਾਸਟ ਤੇ ਦਵਾਂਗੇ ਗਿਫਟ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਸ਼ੇਅਰ ਕਰਦੇ ਨੇ, ਠੀਕ ਹੈ ਜੀ। ਤੇ ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੈਗਾ। ਚਲੋ ਦੇਖਦੇ ਹਾਂ ਅੱਜ ਦਾ ਸੂਟ। ਹਾਂਜੀ, ਪਹਿਲਾ ਹੀ ਸੂਟ ਹੈਗਾ ਜੀ, ਇਹ ਕਰੇਪ ਦਾ ਸੂਟ ਆ, ਪ੍ਰਿੰਟਡ ਸੂਟ ਆਊਗਾ ਕਰੇਪ ਦਾ। ਹਲੋ ਜੀ, ਠੀਕ ਹੈ। ਲਓ ਜੀ, ਇਸ ਤਰ੍ਹਾਂ ਪ੍ਰਿੰਟ ਸੂਟ ਆ, ਫਰੰਟ ਬੈਕ ਦੋਨੋਂ ਹੀ ਪ੍ਰਿੰਟ ਆਉਣਗੀਆਂ ਐਵੇਂ। ਲਓ ਜੀ, ਇਹ ਆ ਗਈ ਸ਼ਰਟ ਆ ਗਈ, ਸੌਰੀ, ਸ਼ਰਟ। ਤੇ ਇਹ ਆ ਗਈ ਇਹਦੇ ਨਾਲ ਪ੍ਰਿੰਟਡ ਹੀ ਬਾਟਮ, ਕਰੇਪ ਦਾ ਸੂਟ ਆਊਗਾ। ਇਹ ਆ ਗਿਆ ਇਹਦੇ ਨਾਲ ਦੁਪੱਟਾ, ਠੀਕ ਹੈ। ਹਾਂਜੀ, ਇਹ ਦੁਪੱਟਾ ਆ ਗਿਆ ਜੀ। ਸਿੰਥੈਟਿਕ ਸੂਟ ਆ, ਲਾਈਨਿੰਗ ਲਗਵਾਉਣਾ ਨਾ ਲਗਵਾਉਣਾ ਤੁਹਾਡੀ ਚੁਆਇਸ ਆ। ਪਹਿਲਾਂ ਤਾਂ ਵੈਸੇ ਲਾਈਨਿੰਗ ਤੋਂ ਬਿਨਾਂ ਹੀ ਬਣਦੇ ਹੁੰਦੇ ਸੀ, ਹੁਣ ਤੇ ਆਪਾਂ ਸਾਰੇ ਕੱਪੜਿਆਂ ਨੂੰ ਲਾਈਨਿੰਗ ਲਗਵਾਈ ਜਾਂਦੇ ਆ, ਹਨਾ। ਤੇ ਸੂਟ ਬਹੁਤ ਸੋਹਣਾ ਹੈ, ਪ੍ਰਾਈਸ ਲੱਗੇਗਾ 450, ਓਨਲੀ 450 ਲੱਗੇਗਾ। ਨੋ ਐਕਸਟਰਾ ਸ਼ਿਪਿੰਗ ਦੇ ਪੈਸੇ, ਕਿਸੇ ਨੂੰ ਐਕਸਟਰਾ ਪੈਸੇ ਸ਼ਿਪਿੰਗ ਦੇ ਨਹੀਂ ਦੇਣੇ ਪੈਣੇ, ਨਾ ਤੁਸੀਂ ਪੁੱਛਣਾ ਹੀ ਹੈ। ਸਿੱਧੇ ਦੇ ਸਿੱਧੇ 450 ਪੇਮੈਂਟ ਕਰਕੇ ਸੂਟ ਤੁਹਾਡੇ ਘਰ ਪਹੁੰਚ ਜਾਏਗਾ। ਲਓ ਜੀ, ਨੈਕਸਟ ਸੂਟ ਆ ਗਿਆ ਜਾਰਜੱਟ ਦਾ। ਹੈਲੋ ਜੀ, ਇਹ ਜਾਰਜੱਟ ਦਾ ਸੂਟ ਹੈ, ਸਪੈਰੋ ਪ੍ਰਿੰਟ ਆ, ਚਿੜੀਆਂ ਵਾਲਾ ਪ੍ਰਿੰਟ, ਠੀਕ ਹੈ। ਤੇ ਇਹ ਇਹਦੇ ਘੇਰੇ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਹੋਇਆ, ਠੀਕ ਹੈ। ਨਾਲ ਤੁਹਾਨੂੰ ਮਿਲੂਗਾ ਇਹ ਦੁਪੱਟਾ, ਠੀਕ ਹੈ। 650, 700 ਦਾ ਸੂਟ ਹੈ, ਮੇਬੀ 850 ਦਾ ਸੀਗਾ ਸ਼ਾਇਦ, ਤੇ ਆਪਾਂ ਤੁਹਾਨੂੰ ਦਵਾਂਗੇ ਸਿਰਫ ਤੇ ਸਿਰਫ 450 ਦਾ, ਠੀਕ ਹੈ। ਹੈਲੋ ਜੀ, ਪਰ ਹੋਲਡ ਨਹੀਂ ਕਿਸੇ ਦਾ ਸੂਟ ਰਖਵਾਇਆ ਜਾਏਗਾ। ਫਿਰ ਹੋਲਡ ਵਾਲੇ ਸੂਟ ਨਾ ਪਏ ਰਹਿ ਜਾਂਦੇ ਆ, ਪਤਾ ਨਹੀਂ ਕਿਉਂ ਦੂਸਰਿਆਂ ਨੂੰ ਵੀ ਨਹੀਂ ਲੈਣ ਦਿੰਦੇ। ਤੁਸੀਂ ਨਹੀਂ ਲੈਣਾ, ਤੁਸੀਂ ਮਨਾ ਤੇ ਕਰੋ ਕਿ ਹਾਂ ਨਹੀਂ ਅਸੀਂ ਨਹੀਂ ਲੈਣਾ। ਲਓ ਜੀ, ਇਹ ਪਿੰਕ ਸੂਟ ਆ, ਬਹੁਤ ਹੀ ਸੋਹਣਾ ਪਿੰਕ ਪਿੰਕ ਜਿਹਾ ਕਲਰ ਆ, ਤੇ ਇਹਦੇ ਨਾਲ ਦੇ ਸਾਰੇ ਪੀਸ ਆਪਾਂ ਸੋਲਡ ਆਊਟ ਕਰ ਚੁੱਕੇ ਆ। ਇਹ ਹੈਗਾ ਜਾਰਜੱਟ ਦੇ ਉੱਪਰ ਸੀਕੁਐਂਸ ਵਰਕ, ਨਾਲ ਆਏਗੀ ਇਹ ਵਾਲੀ ਬਾਟਮ ਕਰੇਪ ਦੀ, ਤੇ ਨਾਲ ਆਊਗਾ ਬੈਂਬਰ ਦਾ ਦੁਪੱਟਾ, ਬੈਂਬਰ ਦਾ ਦੁਪੱਟਾ, ਠੀਕ ਹੈ। ਹਲੋ ਜੀ, ਓਕੇ। ਤੇ ਇਹਦਾ ਪ੍ਰਾਈਸ ਲੱਗੂਗਾ 450। ਨੈਕਸਟ, ਇਹ ਸੂਟ ਤੇ ਮੈਂ ਮਤਲਬ 50-60 ਜਣਿਆਂ ਨੇ ਇਸ ਸੂਟ ਦੀ ਮੰਗ ਕੀਤੀ ਸੀ ਕਿ ਸੂਟ ਸਾਨੂੰ ਦੇ ਦਿਓ, ਸਾਨੂੰ ਦੇ ਦਿਓ, ਸਾਨੂੰ ਦੇ ਦਿਓ। ਤੇ ਪਰ ਜਿਨ੍ਹਾਂ ਨੇ ਹੋਲਡ ਰਖਵਾਇਆ, ਉਹਨਾਂ ਨੇ ਮਨ੍ਹਾ ਵੀ ਨਹੀਂ ਕੀਤਾ ਮੈਨੂੰ ਕਿ ਹਾਂ, ਅਸੀਂ ਨਹੀਂ ਲੈਣਾ। ਹਲੋ ਜੀ, ਇਹ ਸੂਟ ਦੇ ਇੰਨੇ ਕੁ ਜ਼ਿਆਦਾ ਮੈਸੇਜ ਆਏ ਸੀ, ਬਹੁਤ ਸਾਰੇ। ਤੇ ਇਹਦੇ ਫਰੰਟ ਦੇ ਉੱਤੇ ਇੱਥੇ ਦਾਗ ਆ ਲੈਸ ਦੇ ਉੱਪਰ, ਠੀਕ ਹੈ, ਦਾਗ ਲੱਗਿਆ ਹੈ, ਟੈਂਪਰੇਰੀ ਦਾਗ ਹੈ, ਵਾਸ਼ ਕਰਨ ਨਾਲ ਉਤਰ ਜਾਏਗਾ, ਜਾਂ ਤੁਸੀਂ ਇਹਨੂੰ ਅਗਰ ਨਹੀਂ ਉਤਰੇਗਾ ਤੇ ਇੰਨੀ ਚੀਜ਼ ਨੂੰ ਤੁਸੀਂ ਹਟਾ ਵੀ ਸਕਦੇ ਹੋ। ਤੇ ਇਹ ਵੀ ਸੂਟ 850 ਦਾ ਹੈ, ਬਟ ਆਪਾਂ ਤੁਹਾਨੂੰ ਦਵਾਂਗੇ, ਕਾਟਨ ਦਾ ਸੂਟ ਆ, ਠੀਕ ਹੈ, ਆਲ ਓਵਰ ਸੂਟ ਆ, ਕਾਟਨ ਦਾ ਸੂਟ ਆ ਤੇ ਕਢਾਈ ਹੈਗੀ ਆ, ਪੈਨਲ ਸਾਈਡ ਲੈਸ ਲੱਗੀ ਹੈ, ਨਾਲ ਇਸ ਤਰ੍ਹਾਂ ਦਾ ਦੁਪੱਟਾ ਆਏਗਾ ਕੋਟਾ ਡੋਰੀਏ ਦਾ। ਕੋਟਾ ਡੋਰੀਏ ਦੁਪੱਟੇ ਦੇ ਉੱਪਰ ਵੀ ਲੈਸ ਲੱਗੀ, ਸੌਫਟ ਦੁਪੱਟਾ ਹੈ। 450 ਦਾ ਸੂਟ ਦਵਾਂਗੇ, ਪਰ ਹੋਲਡ ਨਹੀਂ ਰੱਖਾਂਗੇ। ਜਿਹੜਾ ਪੇਮੈਂਟ ਕਰੇਗਾ ਉਹਨੂੰ ਹੀ ਸੂਟ ਮਿਲ ਜਾਏਗਾ। ਲਓ ਜੀ, ਨੈਕਸਟ ਸੂਟ ਆ ਗਿਆ ਇਹ ਵਾਲਾ, ਠੀਕ ਹੈ, ਇਸ ਤਰ੍ਹਾਂ ਇਹ ਮਿਕਸ ਕੱਪੜਾ ਹੈ, ਸਰਦੀ ਦੇ ਵਿੱਚ ਗਾਂਹ ਅੱਗੇ ਪੈਣ ਵਾਲਾ ਕੱਪੜਾ ਹੈ, ਲਾਈਨਿੰਗ ਲਗਵਾਉਣਾ ਤੁਹਾਡੀ ਆਪਣੀ ਖੁਸ਼ੀ ਹੈ। ਇਹ ਇਹਦੇ ਨਾਲ ਦੁਪੱਟਾ ਆਏਗਾ, ਦੁਪੱਟਾ ਇੱਕ ਨੰਬਰ ਇਹਦੇ ਨਾਲੋਂ ਲਾਈਟ ਆ ਤੇ ਦੁਪੱਟੇ ਦੇ ਉੱਪਰ ਤੁਹਾਨੂੰ ਕਢਾਈ ਮਿਲੂਗੀ। ਤੈਬੀ ਦਾ ਦੁਪੱਟਾ ਹੋਊਗਾ, ਤੈਬੀ ਮਸਲੀਨ ਦਾ, ਹਲਕਾ ਜਿਹਾ ਲਾਈਟ ਆ ਦੁਪੱਟਾ, ਦੇਖ ਸਕਦੇ ਜੇ ਤੁਸੀਂ। ਇਸੇ ਕਰਕੇ ਆਪਾਂ ਸਸਤੇ ਦੇ ਰਹੇ ਹਾਂ। ਕਿਸੇ ਕਿਸੇ ਸੂਟ ਦੇ ਵਿੱਚ ਕੋਈ ਇਸ਼ੂ ਹੈਗਾ, ਕਿਸੇ ਦੇ ਵਿੱਚ ਨਹੀਂ ਹੈਗਾ, ਠੀਕ ਹੈ। ਇਹ ਤੁਹਾਡੀ ਆਪਣੀ ਪਸੰਦ ਆ ਕਿ ਤੁਸੀਂ ਕਿਹੜਾ ਸੂਟ ਲੈਂਦੇ ਹੋ, ਤੁਹਾਡੇ ਕੋਲ ਕਿਹੜਾ ਸੂਟ ਪਹੁੰਚਦਾ ਹੈ, ਠੀਕ ਹੈ। ਤੇ ਮਤਲਬ ਤੁਹਾਡੀ ਪਸੰਦ ਤੇ ਹੀ ਪਹੁੰਚੇਗਾ ਨਾ, ਜੋ ਤੁਸੀਂ ਪਸੰਦ ਕਰੋਗੇ ਉਹੀ ਸੂਟ ਪਹੁੰਚੇਗਾ। ਜੋ ਵੀ ਇਹਨਾਂ ਦੇ ਵਿੱਚ ਪ੍ਰੋਬਲਮ ਆ ਜਾਂ ਨਹੀਂ ਆ, ਉਹ ਮੈਂ ਤੁਹਾਨੂੰ ਨਾਲ ਹੀ ਦੱਸ ਦਿੰਦੀ ਆ। ਮਿਕਸ ਕੱਪੜਾ ਹੈ, ਸੈਲਫ ਪ੍ਰਿੰਟ ਹੈ ਔਰ ਇਹਦੇ ਨਾਲ ਦੁਪੱਟਾ ਹਲਕਾ ਜਿਹਾ ਲਾਈਟ ਆ। ਲਾਓਗੇ ਤੇ ਬਸ ਇੰਨਾ ਨਹੀਂ ਪਤਾ ਲੱਗੇਗਾ। ਤੇ ਇਹ ਵੀ 450 ਦਾ ਮਿਲੂਗਾ। ਇੱਕ ਆਪਣਾ ਰਹਿ ਗਿਆ ਇਹ ਕਾਟਨ ਦਾ ਸੂਟ, ਇਹ ਵੀ ਹੋਲਡਾਂ ਦੇ ਚੱਕਰ 'ਚ ਹੀ ਰਹਿ ਗਿਆ। ਹਲੋ ਜੀ, ਇਹ ਕਾਟਨ ਦਾ ਸੂਟ ਆ ਗਿਆ ਇਸ ਤਰ੍ਹਾਂ। ਕਲਰ ਆ ਗਿਆ ਗਾਜਰੀ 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 ਜਿਹਾ, ਔਰੇਂਜ ਔਰੇਂਜ ਜਿਹਾ ਕਲਰ ਆ। ਕਾਟਨ ਦੀ ਬਾਟਮ, ਕਾਟਨ ਦਾ ਹੀ ਨਾਲ ਦੁਪੱਟਾ ਆਊਗਾ, ਠੀਕ ਹੈ। 450 ਦਾ ਦੇ ਦੇਣਾ, ਪਹਿਲਾਂ ਆਪਾਂ 500 ਦਾ ਕਿਹਾ ਸੀ ਸ਼ਾਇਦ, 450 ਦਾ ਹੀ ਦੇ ਦੇਣਾ। ਲਓ ਜੀ, ਇਹ ਵਾਲਾ ਸੂਟ ਆ ਗਿਆ। ਇਹਦੇ ਸੂਟ ਦੇ ਵੀ ਮੈਨੂੰ ਬੜੇ ਮੈਸੇਜ ਆਏ ਸੀ ਤੇ ਇਹ ਵੀ ਸੂਟ ਮੈਂ ਹੁਣ ਘਰ ਖੜਿਆ ਸੀ, ਚੱਕ ਲਿਆਈ ਹਾਂ, ਜਿਨ੍ਹਾਂ ਨੇ ਹੋਲਡ ਰਖਵਾਇਆ ਸੀ। ਹਲੋ, ਇਹਦੇ ਉੱਪਰ ਤੁਹਾਨੂੰ ਘੇਰੇ ਤੇ ਕਢਾਈ ਮਿਲੂਗੀ। ਕੱਪੜਾ ਬਹੁਤ ਸੋਹਣਾ ਨਰਮ ਮੁਲਾਇਮ ਕੱਪੜਾ, ਭਾਵੇਂ ਬਿਨਾਂ ਲਾਈਨਿੰਗ ਤੋਂ ਬਣਾਓ ਤੇ ਸਿੰਥੈਟਿਕ ਆ ਬਸ। ਇਹ ਸੈਮੀ ਦੁਪੱਟਾ ਆਊਗਾ, ਜਿਹਨੂੰ ਮੈਂ ਸੈਮੀ ਕਹਿ ਦਿਆ ਕਰਾਂ, ਮਤਲਬ ਉਹ ਪਿਓਰ ਦਾ ਦੁਪੱਟਾ ਨਹੀਂ ਹੁੰਦਾ, ਸੈਮੀ ਪਿਓਰ ਦੁਪੱਟਾ ਹੈ, ਲੈਸ ਲੱਗੀ ਹੋਈ ਹੈ, ਪ੍ਰਾਈਸ 450 ਹੀ ਲੱਗੇਗਾ।
ਨੈਕਸਟ ਆ ਗਿਆ ਜੀ ਆਪਣੇ ਕੋਲ, ਆਹ ਲਓ, ਇਹ ਕਰੇਪ ਦੇ ਉੱਪਰ ਸੂਟ ਆਏਗਾ। ਇਹ ਵੀ ਮੈਂ ਪਹਿਲਾਂ ਦਿਖਾਇਆ ਸੀਗਾ। ਆਹ ਲਓ, ਇਹਦੇ ਉੱਪਰ ਤੁਹਾਨੂੰ ਇਸ ਤਰ੍ਹਾਂ ਕਢਾਈ ਮਿਲੂਗੀ। ਕਰੇਪ ਬਹੁਤ ਸੋਹਣੀ ਸੌਫਟ ਕਰੇਪ ਆ, ਠੀਕ ਹੈ। ਤੇ ਕੋਈ ਇਹਦੇ ਵਿੱਚ ਪ੍ਰੋਬਲਮ ਕੋਈ ਨਹੀਂ ਆ, ਸੂਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆ। ਕਢਾਈ ਵਾਲਾ ਸੂਟ ਆ, ਕੱਪੜਾ ਆਲ ਓਵਰ ਆਊਗਾ 5 ਮੀਟਰ। ਇਹਦੇ ਨਾਲ ਦੁਪੱਟਾ ਲਾਈਟ, ਠੀਕ ਹੈ, ਦੁਪੱਟਾ ਇਹਦਾ ਕਲਰ ਲਾਈਟ ਹੋ ਗਿਆ, ਤੁਸੀਂ ਦੇਖ ਸਕਦੇ ਜੇ। ਅਗਰ ਤੁਸੀਂ ਚਾਹੋ ਤੇ ਮੈਂ ਤੁਹਾਨੂੰ ਦੁਪੱਟਾ ਨਾਲ ਹੀ ਦਊਂਗੀ, ਸੂਟ ਦਾ ਮੁੱਲ ਵੀ ਨਹੀਂ ਮੈਂ ਲੈ ਰਹੀ, 450 ਦਾ ਸੂਟ ਦੇ ਰਹੀ ਹਾਂ। ਅਗਰ ਤੁਹਾਡੇ ਕਿਸੇ ਕੰਮ ਆ ਸਕਦਾ, ਜਿਹਨੂੰ ਲੱਗਦਾ ਹੈ ਉਹੀ ਲੈ ਲੈਣਾ। ਦੁਪੱਟਾ ਲਾਈਟ ਆ। ਓਕੇ ਜੀ, ਹੈਲੋ, ਦੁਪੱਟਾ ਬੇਬੀ ਪਿੰਕ ਹੈ, ਗਾਜਰੀ ਗਾਜਰੀ ਪਿੰਕ ਆ, 450। ਹੈਲੋ ਜੀ, ਇਹ ਵਾਲਾ ਸੂਟ ਵੀ ਪਹਿਲਾਂ ਮੈਂ 500 ਚ ਸੇਲ ਕੀਤਾ ਹੈ, ਪਿਓਰ ਦੁਪੱਟੇ ਨਾਲ ਕਰੇਪ ਦਾ। ਬਹੁਤ ਸੋਹਣੀ ਕਰੇਪ ਆ ਇਹ, ਨੈਚੁਰਲ ਕਰੇਪ ਦਾ ਹੀ ਭੁਲੇਖਾ ਪੈਂਦਾ, ਇੰਨੀ ਸੋਹਣੀ ਕਰੇਪ ਆ। ਵੈਸੇ ਵੀ 750, 800 ਦਾ ਸੂਟ ਸੀ, ਕੋਈ ਘੱਟ ਵਾਲਾ ਤੇ ਹੈ ਨਹੀਂ ਸੀ ਇਹ ਕਿ ਹਾਂ ਇਹ 300 ਦਾ ਆਇਆ ਤੇ 450 ਦਾ ਦੇਣ ਡਏ। ਹੈਲੋ ਜੀ, ਇਹ ਸਿੰਗਲ ਹੀ ਪੀਸ ਰਹਿ ਗਿਆ, ਨੈਚੁਰਲ ਕਰੇਪ ਵਾਂਗੂ ਲੱਗਦਾ ਹੈ। ਇਹਦੇ ਨਾਲ ਸੈਲਫ ਪ੍ਰਿੰਟ ਦੀ ਬਾਟਮ ਆਊਗੀ ਤੇ ਪਿਓਰ ਦਾ ਦੁਪੱਟਾ ਆਊਗਾ, ਠੀਕ ਹੈ। ਦੁਪੱਟੇ ਦੇ ਉੱਪਰ ਰਿੰਕਲ ਮਿਲਣਗੇ, ਤੁਹਾਨੂੰ ਖੁਦ ਹੀ ਪ੍ਰੈਸ ਕਰਨਾ ਪਏਗਾ, ਮੈਂ ਪ੍ਰੈਸ ਕਰਕੇ ਨਹੀਂ ਭੇਜਣਾ ਇਹ। ਓਕੇ, ਤੇ ਆ ਲਓ, ਕਿਉਂਕਿ ਪਿਓਰ ਦਾ ਦੁਪੱਟਾ ਇਹਦੇ ਨਾਲ। ਇਹ ਵੀ ਤੁਹਾਨੂੰ 450 ਚ ਐਡ ਦੇ ਦੇਣਾ। ਜਿਨ੍ਹਾਂ ਨੇ 500 ਚ ਲਿਆ, ਕੋਈ ਚੱਕਰ ਨਹੀਂ, ਹੁਣ ਮੇਰੇ ਕੋਲ ਇੱਕੋ ਹੀ ਪੀਸ ਰਹਿ ਗਿਆ ਏ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ, ਇਹਦੇ ਨਾਲ ਤੇ ਕਾਟਨ ਦੀ ਹੀ ਦੁਪੱਟਾ। ਨੈਕਸਟ ਆਊਗਾ ਜੀ ਇਹ ਵਾਲਾ। ਇਹ ਵਾਲਾ ਵੀ ਕੱਪੜਾ ਤੁਹਾਨੂੰ ਜਾਮ ਕਾਟਨ ਦਾ ਮਿਲੂਗਾ, ਠੀਕ ਹੈ। ਜਾਮ ਦਾ ਕੱਪੜਾ ਹੈ, ਫਰੰਟ ਤੇ ਸਾਰੇ ਸੀਕੁਐਂਸ ਦਾ ਵਰਕ ਮਿਲੂਗਾ ਇਦਾਂ, ਠੀਕ ਹੈ। ਇਸ ਕਲਰ ਦੀ ਆਊਗੀ ਬਾਟਮ ਤੇ ਨਾਲ ਆਊਗਾ ਸੈਮੀ ਦਾ ਦੁਪੱਟਾ। ਦੁਪੱਟੇ ਦੇ ਦੁਆਲੇ ਲੱਗੀ ਹੋਈ ਹੈ ਇਹ ਲੈਸ ਪੱਟੀ, ਠੀਕ ਹੈ। ਇਹਦਾ ਪ੍ਰਾਈਸ ਵੀ 450 ਹੀ ਲੱਗ ਜਾਣਾ, ਵੈਸੇ 750, 850 ਦਾ ਸੂਟ ਸੀਗਾ, ਇਹ ਵੀ ਤੁਹਾਨੂੰ 450 ਚ ਪੈ ਜਾਏਗਾ। ਇਹ ਸਾਡੇ ਅੱਜ ਦੇ ਸੇਲ ਵਾਲੇ ਸੂਟ ਸੀ। ਸੂਟ ਮੈਂ ਹੋਰ ਵੀ ਰੱਖੇ ਹੋਏ ਆ, ਪਰ ਮੇਰੀ ਵੀਡੀਓ ਵੀ ਜ਼ਿਆਦਾ ਲੰਬੀ ਹੋ ਜਾਣੀ ਆ। ਤੇ ਵੈਸੇ ਵੀ ਇਹਨਾਂ ਦਾ ਪ੍ਰਾਈਸ ਥੋੜਾ ਜਿਹਾ ਅਲੱਗ ਆ, ਇਹ 500, 550 ਦੀ ਸੇਲ ਵਾਲੇ ਨੇ। ਇਹਨਾਂ ਵਾਸਤੇ ਮੈਂ ਇੱਕ ਹੋਰ ਨਵੀਂ ਵੀਡੀਓ ਬਣਾਉਂਗੀ। ਵੇਟ ਕਰਦੇ ਰਹਿਣਾ, ਦੇਖਦੇ ਰਹਿਣਾ ਔਰ ਸ਼ੇਅਰ ਕਰਦੇ ਰਹਿਣਾ। Thank you, ਧੰਨਵਾਦ।